ਐਮਪੀ ਸਾਹਿਬ ਢਿੱਲੇ ਹੋ ਗਏ ਸੀ, ਉਹਨਾਂ ਤੋਂ ਸਾਡੇ ਤੱਕ ਪਹੁੰਚਿਆ ਨਹੀਂ ਸੀ ਗਿਆ ਤੇ ਇਸ ਗੱਲ ਦੀ ਵਿਚਾਰ ਹੁੰਦੀ ਸੀ ਵੀ ਉਹ ਆ ਕਿਉਂ ਨਹੀਂ ਰਹੇ। ਉਹਨਾਂ ਨੇ ਇਹਨਾਂ ਦੀ ਕਹਿ ਲਓ ਡਿਊਟੀ ਲਾਈ ਜਾਂ ਇਹਨਾਂ ਨੇ ਆਪਣੇ ਬਾਖੂਬੀ ਜਿਹੜੀ ਇਹ ਸੇਵਾ ਨਿਭਾਈ ਹੈ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਬੈਠੇ ਸਾਡੇ ਕੁੰਦਨ ਗੋਗੀਆ ਜੀ ਪਟਿਆਲਾ ਤੋਂ, ਜਿਸ ਦਿਨ ਦਾ ਇਹ ਕੰਪੇਨ ਸ਼ੁਰੂ ਹੋਈ, ਉਸ ਦਿਨ ਤੋਂ ਸਾਡੇ ਇੱਥੇ ਪਿੰਡ ਪਹੁੰਚ ਕੇ ਡੋਰ ਟੂ ਡੋਰ ਕਰਵਾ ਰਹੇ ਨੇ ਸਾਡੇ ਰਾਜਵੀਰ ਸਿੰਘ ਪਟਿਆਲਾ ਤੋਂ ਹੀ ਔਰ ਰੂਬਲ ਸਿੱਧੂ ਜੀ, ਇਹ ਸਾਰੇ, ਅਮਰਿੰਦਰ ਢੀਂਡਸਾ ਜੀ, ਇਹ ਸਾਡੇ ਨਾਲ ਮਿਲ ਕੇ ਬਹੁਤ ਵਧੀਆ ਪਿੰਡ ਦੇ ਵਿੱਚ ਡੋਰ ਟੂ ਡੋਰ ਵੀ ਕਰਵਾ ਰਹੇ ਨੇ ਔਰ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜੇ ਪਰਿਵਾਰਾਂ 'ਚ ਵਾਧਾ ਹੋ ਰਿਹਾ, ਇਹਦੇ ਵਾਸਤੇ ਮੈਂ ਸਭ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਾਂ 2013 ਤੋਂ ਲੈ ਕੇ 2014 ਪਹਿਲੀ ਵਾਰ ਜਦੋਂ ਐਮਪੀ ਆਪਣੇ ਜਿਤਾਏ ਸੀ, ਚਾਰ ਐਮਪੀ ਪੰਜਾਬ 'ਚੋਂ, ਉਸ ਟਾਈਮ ਦੇ ਸਾਰੇ ਅਸੀਂ ਪਾਰਟੀ ਦੇ ਨਾਲ ਜੁੜੇ ਹੋਏ ਹਾਂ। ਔਰ ਪਾਰਟੀ ਉਸ ਟਾਈਮ ਇੱਕ ਪਾਰਟੀ ਜਿਵੇਂ ਕਿ ਹੋਂਦ ਵਿੱਚ ਆਈ ਸੀ ਔਰ ਇਸ ਪਾਰਟੀ ਨੂੰ ਦਿਨ ਪ੍ਰਤੀ ਦਿਨ ਜਿਵੇਂ ਆਪਾਂ ਸਮਝਦੇ ਹਾਂ ਕਿ ਆਪਣੀ ਫਸਲ 'ਚ ਹਰ ਸਾਲ ਵਾਧਾ ਹੋਵੇ, ਇਸੇ ਤਰ੍ਹਾਂ ਜਿਹੜੇ ਸਾਡੇ ਨਾਲ ਵਲੰਟੀਅਰ ਜੁੜੇ ਹੋਏ ਨੇ, ਜਿਹੜੇ ਸਾਡੇ ਆਗੂ ਨੇ, ਉਹ ਵੀ ਹਰ ਸਾਲ, ਹਰ ਵਾਰ ਮਤਲਬ ਕੋਸ਼ਿਸ਼ ਇਹ ਹੁੰਦੀ ਹੈ ਕਿ ਇਸ ਪਾਰਟੀ ਦੇ ਵਿੱਚ ਵਾਧਾ ਹੋਵੇ, ਕਿਉਂਕਿ ਜਿਹੜੇ ਸਾਨੂੰ ਕੰਮਾਂ ਦੀ ਜ਼ਰੂਰਤ ਹੈ, ਉਹ ਗੁਰਮੀਤ ਸਿੰਘ ਕਾਕਾ ਜੀ ਤੁਹਾਨੂੰ ਦੱਸ ਕੇ ਗਏ ਨੇ। ਔਰ ਸਾਡੇ ਐਮਪੀ ਸਾਹਿਬ ਸਾਡੇ ਜਦੋਂ ਮੰਤਰੀ ਸੀ, ਸਿੱਖਿਆ ਮੰਤਰੀ ਸੀ, ਉਦੋਂ ਸਿੱਖਿਆ ਖੇਤਰ ਦੇ ਕੰਮ ਕੀਤੇ ਨੇ। ਫਿਰ ਆ ਨਹਿਰ ਮਹਿਕਮਾ ਆਇਆ ਇਹਨਾਂ ਕੋਲ, ਕਿੰਨੇ ਆ ਸਾਡੇ ਹਰੀਗੜ੍ਹ ਤੋਂ, ਭੂਰਿਆਂ ਤੋਂ ਨਹਿਰ ਦੇ ਵਿੱਚੋਂ ਸਿੱਧੇ ਮੋਗੇ ਲਵਾਤੇ ਵੀ ਹਰ ਖੇਤ 'ਚ ਪਾਣੀ ਪਹੁੰਚੇ, ਨਹਿਰੀ ਪਾਣੀ ਪਹੁੰਚਣਾ ਚਾਹੀਦਾ ਹੈ। ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਨੇ ਔਰ ਜਿਹੜੇ ਨਹੀਂ ਸੀ ਵੀ ਵਾਅਦੇ ਕੀਤੇ ਉਹ ਵੀ ਪੂਰੇ ਕਰ ਰਹੇ ਨੇ। ਜਿਹੜੇ ਵਾਅਦੇ ਨਹੀਂ ਸੀ ਵੀ ਕੀਤੇ ਉਹ ਆਪਣੇ ਕੋਲੋਂ ਕਰ ਰਹੇ ਨੇ। ਔਰ ਆਪਾਂ ਨੂੰ ਵੱਡੀ ਉਮੀਦ ਹੈ ਕਿ ਜਿਹੜੇ ਸਾਡੇ 2-2.5 ਸਾਲ, 2.25 ਸਾਲ ਰਹਿ ਗਏ ਆ ਸਾਡੀ ਸਰਕਾਰ ਦੇ, ਇਹਦੇ ਵਿੱਚ ਤੁਸੀਂ ਹਰਿੰਦਰ ਧਾਰੀਵਾਲ ਜੀ ਨੂੰ ਆਮ ਆਦਮੀ ਪਾਰਟੀ ਦੀ ਝੋਲੀ ਪਾਓ, ਜਿਤਾਓ। ਔਰ ਮੈਨੂੰ ਲੱਗਦਾ ਵੀ 10 ਕਰੋੜ ਰੁਪਈਆ ਜੇ ਹੁਣ ਤੱਕ ਗੁਰਮੀਤ ਸਿੰਘ ਕਾਕਾ ਜੀ ਨੇ ਦੱਸਿਆ, 10 ਕਰੋੜ ਇਹਨਾਂ 2, 2.25 ਸਾਲਾਂ ਦੇ ਵਿੱਚ ਹੋਰ ਸਾਡੇ ਪਿੰਡ ਵਾਸਤੇ ਗ੍ਰਾਂਟਾਂ ਆਉਣ ਵਾਲੀਆਂ ਨੇ, ਕਿਉਂਕਿ ਸਾਡੇ ਜਿਹੜੇ ਕੰਮ ਨੇ ਉਹ ਛੋਟੇ-ਮੋਟੇ ਕੰਮਾਂ ਤੋਂ ਕਈ ਵਾਰ ਅਸੀਂ ਨਾਰਾਜ਼ਗੀਆਂ ਜਤਾਉਂਦੇ ਹਾਂ। ਆਹ ਚੋਣ ਜਾਬਤਾ ਲੰਘਣ ਤੋਂ ਬਾਅਦ ਜਿਹੜੇ ਸਾਡੇ ਰਾਸ਼ਨ ਕਾਰਡ ਸਾਰਿਆਂ ਨੇ ਤੁਸਾਂ ਆਪੋ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ, ਫਾਰਮ ਭਰੇ ਨੇ, ਉਹ ਵੀ ਤੁਹਾਡੇ ਰਾਸ਼ਨ ਕਾਰਡ ਵੀ ਬਣ ਕੇ ਆ ਜਾਣਗੇ। ਔਰ ਬਜ਼ੁਰਗਾਂ ਦੀਆਂ ਸ਼ਿਕਾਇਤਾਂ ਨੇ ਵੀ ਸਾਡੇ ਬੁਢਾਪਾ ਪੈਨਸ਼ਨ ਨਹੀਂ ਲੱਗੀ, ਉਹ ਵੀ ਇਸ ਇਲੈਕਸ਼ਨ ਤੋਂ ਬਾਅਦ ਫਾਰਮ ਭਰੇ ਜਾਣਗੇ, ਸਾਰਿਆਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਉਹ ਲਾਈਆਂ ਜਾਣਗੀਆਂ। ਤੇ ਬਾਕੀ ਰਾਤ ਨਰਿੰਦਰ ਕੌਰ ਭਰਾ ਜੀ ਹਲਕਾ ਸੰਗਰੂਰ ਦੇ ਐਮਐਲਏ ਸਾਹਿਬ ਆਏ ਸੀ, ਉਹ ਵੀ ਇੱਥੇ ਵਾਅਦਾ ਕਰਕੇ ਗਏ ਨੇ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਵਾਲਾ ਹੈ, ਇਹ ਵੀ 1-2 ਮਹੀਨੇ ਜਿਹੜਾ 2025 ਆਉਣਾ ਹੁਣ, ਉਹਦੇ ਵਿੱਚ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ ਮਹੀਨੇ ਵਾਲਾ ਜਿਹੜਾ ਉਹ ਵੀ ਤੁਹਾਡਾ ਪ੍ਰੋਸੈਸ ਚੱਲ ਰਿਹਾ, ਪੂਰਾ ਹੋ ਜਾਣਾ, ਉਹ ਵੀ ਮਿਲੇਗਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਵੱਧ ਚੜ੍ਹ ਕੇ ਪਾਰਟੀ ਦੇ ਨਾਲ ਖੜ੍ਹੇ ਹਾਂ, ਜਿਸ ਤਰ੍ਹਾਂ ਪਹਿਲਾਂ ਤੋਂ ਆਪਾਂ ਪਾਰਟੀ ਦੀ ਇਸੇ ਤਰ੍ਹਾਂ ਹੀ ਸੇਵਾ ਕਰਨੀ ਹੈ ਔਰ ਵੱਧ ਤੋਂ ਵੱਧ ਵੋਟਾਂ ਪਾ ਕੇ ਹਰਿੰਦਰ ਧਾਲੀਵਾਲ ਜੀ ਨੂੰ ਇੱਥੋਂ ਜਿਤਾ ਕੇ ਭੇਜਣਾ ਹੈ। ਪਿਛਲੇ ਇਲੈਕਸ਼ਨ ਨਾਲੋਂ ਇਸ ਵਾਰ ਵੱਧ ਲੀਡ ਕੱਢਣੀ ਹੈ, ਇਹ ਸਾਰਿਆਂ ਦੇ ਸਹਿਯੋਗ ਨਾਲ ਹੋਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਆਪਾਂ ਬਹੁਤ ਚਿਰ ਦੇ ਜਿਨ੍ਹਾਂ ਦੀ ਉਡੀਕ ਵਿੱਚ ਬੈਠੇ ਸਾਂ, ਸਾਡੇ ਐਮਪੀ ਸਾਹਿਬ ਗੁਰਮੀਤ ਸਿੰਘ ਜੀ ਮੀਤ ਹੇਅਰ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਹਲਕਾ ਬਰਨਾਲਾ ਤੋਂ ਐਮਐਲਏ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ, ਉਹ ਵੀ ਤੁਹਾਡੇ ਦਰਮਿਆਨ।